ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
ਦੋ ਮਹੀਨੇ ਦਾ ਟਾਈਮ ਦਿੱਤਾ ਜਿਹੜਾ ਨਾ ਐਲਾਨ ਕੀਤੇ ਆ ਵੀਹ ਵੀਹ ਹਜ਼ਾਰ।
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਉਂਗਾ। ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
ਦੋ ਮਹੀਨੇ ਦਾ ਟਾਈਮ ਦਿੱਤਾ ਜਿਹੜਾ ਨਾ ਐਲਾਨ ਕੀਤੇ ਆ ਵੀਹ ਵੀਹ ਹਜ਼ਾਰ।
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਉਂਗਾ।
ਮੇਨ ਸਾਡਾ ਬੰਨ ਹੈ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ, ਜੇ ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਹੀ ਦਰਿਆ ਦਾ। ਕਿਉਂਕਿ ਕਿਉਂਕਿ ਆ ਜਿਹੜਾ ਹੈ ਨਾ, ਆਹ ਜਿਹੜਾ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
Thank you ਸਾਰੀ। ਇੱਥੋਂ ਹੀ ਸਾਰੇ ਕਈ ਇਹ ਇੱਥੋਂ ਹੀ ਪਾਣੀ।
ਆਉਣੀ ਆ ਜੀ ਸਰਕਾਰ, ਆਉਣੀ ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ। ਸੋਰਿਆ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ? ਕਿਸ
ਇੱਕ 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 ਬੇਨਤੀ ਹੋ ਰਿਹਾ ਪ੍ਰਧਾਨ ਸਾਹਿਬ, ਅਸੀਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਵੀ ਕੀਤੀ ਸੀ ਜੀ ਨਾ, ਬਿਲਗੇ ਜਿੱਥੇ ਆਪਾਂ ਖੜੇ ਆ, ਬਿਲਗੇ ਸੀਵਰੇਜ ਦਾ ਪਾਣੀ ਜੀ ਲਿਆ ਕੇ ਇੱਥੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ।
ਹਾਂ ਹਾਂ, ਨਹੀਂ ਜਾਣ ਨਹੀਂ ਨਹੀਂ, ਆਪਾਂ ਪਾਣੀ ਨਹੀਂ ਦਰਿਆ 'ਚ ਜੰਪ ਕਰ ਸਕਦੇ
ਅਸੀਂ ਸਾਲ ਡੇਢ ਸਾਲ ਤੋਂ ਲੜਾਈ ਲੜ ਰਹੇ ਆ ਜੀ। ਹਾਂ, ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਅਸੀਂ ਦਰਿਆ 'ਚ ਪਾਣੀ ਨਹੀਂ ਪੈਣਾ, ਸਾਡੇ ਦੋਨੇ ਹੀ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ। ਗੁਰੂ ਘਰ ਦੇ ਨਾਲ ਦੀ ਸੜਕ ਤੇ ਨਹੀਂ ਪਾਣੀ ਆਉਣਾ, ਪੱਟ ਕੇ ਸਾਰਾ ਬਹਿ ਜਾਣਾ।
ਇਹ ਯਾਰ। ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਲਾ ਲੈਣੇ।
ਹਾਂ, ਉਹ ਆਪਣੇ ਹਲਕਾ ਅੱਡੇ, ਉਹ ਆਪਣੇ ਪਾਣੀ ਸਾਹਮਣੇ ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਨਾ ਜੋ ਵੀ ਆਪਣਾ ਉਧਰੋਂ।
ਹਾਂ ਹਾਂ, ਉਹ ਯਾਰ ਤੁਸੀਂ ਸਾਰੇ ਤਕੜੇ ਹੋ, ਜਿੰਨੀ ਤੁਸੀਂ ਸਾਰੀ ਮੱਲਾ ਦਾ ਸੰਗਤ ਨੇ ਤੁਹਾਨੂੰ ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਹਾਂਜੀ, ਫੁੱਲ ਜੀ ਫੁੱਲ। ਹਾਂ, ਮੁੰਡੇ ਦਰ ਤੱਕ ਕੀਤਾ ਜੀ ਯੂਥ ਨੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਕੌਣ ਸਾਹਿਬ, ਤੇ ਇੱਧਰ ਪੱਥਰ ਆ ਇਹ ਠੋਕਰਾਂ ਤੇ ਕੀ ਮੀਆਂ ਵਾਲੇ ਸਰਪੰਚ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ ਹੂੰ ਹੂੰ ਹਾਂ ਹਾਂ, ਅੱਛਾ, ਸੋ ਇਹ ਡੀਜ਼ਲ ਚਾਹੀਦਾ
ਹਾਂਜੀ, ਡੀਜ਼ਲ ਸਾਹਿਬ ਦੇਤਾ ਸਾਨੂੰ ਸਾਨੂੰ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ।
ਡੀਜ਼ਲ ਹੋਰ ਵੀ ਚਾਹੀਦਾ ਜੀ,
ਹਾਂਜੀ, ਉਧਰ ਠੋਕਰਾਂ ਸੀਗਾ ਮਜ਼ਬੂਤ ਕਰਾਂਗੇ ਜੀ।
ਹੈ?
ਚਾਹੀਦਾ ਜੀ, ਚਾਹੀਦਾ ਜੀ।
ਡੀਜ਼ਲ ਤੁਹਾਡੇ ਕੋਲ ਕਿੰਨਾ? ਹਜ਼ਾਰ ਲੀਟਰ ਤਾਂ ਆਪਾਂ ਲੈ ਕੇ ਆਏ ਆ, ਕਿੰਨਾ ਚਾਹੀਦਾ ਯਾਰ ਦੱਸੋ?
ਹਾਂਜੀ
ਹਜ਼ਾਰ ਲਈ ਤਿੰਨ ਹਜ਼ਾਰ ਕਰ ਦਿਓ ਜੀ,
ਹਾਂਜੀ ਹਾਂਜੀ
ਹੈ
ਤਿੰਨ ਹਜ਼ਾਰ ਕਰ ਦਿਓ ਟੋਟਲ, ਦੋ ਹਜ਼ਾਰ ਹੋਰ ਦੇ ਦਿਓ ਜੀ।
ਹਾਂਜੀ, ਤੇ ਉਹ ਪੰਦਰਾਂ ਸੌ ਅਸੀਂ ਮੀਓਵਾਲ ਨੂੰ ਦੇ ਦੇਵਾਂਗੇ, ਪੰਦਰਾਂ ਸੌ ਸਾਡਾ ਹੋ ਗਿਆ। ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਵਾਂਗੇ ਉਸ।
ਤੁਸੀਂ ਐ ਇੱਕ ਤਾਂ ਐ ਕਰਦੇ, ਮੈਂ ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦਿੰਦੇ ਤੁਹਾਨੂੰ।
ਹਾਂਜੀ,
ਆ ਖਰਾ ਸਾਹਿਬ, ਦੋ ਲੱਖ ਰੁਪਇਆ ਹੁਣ ਲੈ ਲਓ, ਆ ਲੈ ਲਓ। ਆ ਸਰਪੰਚ ਸਾਹਿਬ ਦੋਨੇ।
ਠੀਕ ਹੈ ਜੀ।
ਜੇ ਕਿਸੇ ਚੀਜ਼ ਦੀ ਲੋੜ ਹੋਏ,
ਸਰਦਾਰ Sukhbir Singh Badal ਜਿੰਦਾਬਾਦ।
ਜੇ ਹੋਰ ਵੀ ਲੋੜ ਪਏ, ਖਹਿਰਾ ਸਾਹਿਬ ਨੂੰ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦਾ ਨਾਲ ਭੇਜ ਦੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਆਪਣਾ ਫਰਜ਼ ਹੈ। ਆਪਾਂ ਜੇ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ? ਇਕੱਠੇ ਹੋ।
ਬਾਦਲ ਸਾਹਿਬ, ਮਾਣ ਆ ਤੁਹਾਡੇ ਤੇ ਹੀ ਮਾਣ ਆ ਜੀ, ਧੰਨ ਧੰਨ ਕਰਾਤੀ ਜੀ।
ਨਹੀਂ ਨਹੀਂ ਯਾਰ, ਨਹੀਂ ਯਾਰ, ਆਪਾਂ ਦੱਸਾਂ ਕੀ ਹੈ, ਬਹੁਤ ਔਖਾ।
ਇਹ ਅੱਗੇ ਵੀ ਤੁਹਾਡੇ ਟਾਈਮ ਦੇ ਹੋਏ ਆ ਜੀ। ਇੱਥੇ ਪੱਥਰ ਲੱਗਾ ਜਦੋਂ ਦਾ ਇੱਥੇ ਨਾ ਸਾਰਾ, ਉਦੋਂ ਦਾ ਹੀ ਹੋਇਆ ਹੈ। ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਨ ਦੀ।
ਕਹਿੰਦੇ ਜੀ ਆਹ ਦਵਾਂਗੇ, ਆਹ ਦਵਾਂਗੇ, ਦੇ ਕੋ ਜਾਂਦਾ ਨਹੀਂ। ਇੱਕ ਤੁਸੀਂ ਆ ਜਿਹੜੇ ਦੇ ਕੇ ਜਾਂਦੇ ਆ, ਕਹਿੰਦੇ ਹੀ ਦੇ ਕੇ ਜਾਂਦੇ ਆ ਜੀ।
ਦੇ ਕੇ ਨਹੀਂ ਕੋਈ ਵੀ ਗਿਆ। ਹਾਂ, ਦੱਸਾਂ ਕੀ ਹੈ ਯਾਰ, ਆਪਾਂ ਜਿਉਣਾ ਮਰਨਾ ਇੱਥੇ, ਆਪਣਾ ਘਰ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਵੱਡੇ ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ 'ਚ ਲਾਈ ਹੈ, ਸੇਵਾ 'ਚ, ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ 'ਚ ਲਾਉਣਾ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਦੇ ਲੱਗੇ ਆ। ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿੰਦਾ, ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜਿਹੋ ਜਿਹੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਆਇਆ।
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।
ਚਲੋ
ਪ੍ਰਧਾਨ ਜੀ, ਸਾਡੇ ਪਿੰਡ ਦੀ ਨਾ ਡੇਢ ਸੌ ਕਿੱਲੇ ਦੀ ਬਰਬਾਦੀ ਪੈ ਗਈ ਜੀ ਸਸਰਾਲੀ ਕਲੋਨੀ ਦੀ। ਅੱਧਾ ਕਿੱਲਾ ਕਿਸੇ ਪਿੰਡ ਦੀ ਬਰਬਾਦੀ ਨਹੀਂ ਪਈ, ਸਾਡੇ ਸਸਰਾਲੀ ਕਲੋਨੀ ਦੀ ਬਰਬਾਦੀ ਪਈ ਆ ਜੀ। ਪਪੂਲਰ ਲੱਗੇ ਸੀ, ਝੋਨਾ ਲੱਗਿਆ ਸੀ, ਦਸ ਕਿੱਲੇ ਬੰਨ ਤੋਂ ਦੂਰ ਤੋਂ ਉੱਜੜਦਾ ਉੱਜੜਦੇ ਅੱਜ ਤੇਰਾਂ ਦਿਨ ਹੋ ਗਏ ਸੀ। ਅੱਜ ਬੰਨ ਤੋਂ ਸਾਡਾ ਅਸੀਂ ਦਸ ਕਿੱਲੇ ਅੱਗੇ ਹੋਰ ਆ ਗਏ ਉੱਜੜਦੇ ਉੱਜੜਦੇ, ਹਲੇ ਤੱਕ ਵੀ ਕੋਈ ਹਿਫਾਜ਼ਤ ਨਹੀਂ ਹੈਗੀ ਸਾਡੀ।
ਹੁਣ ਹਾਈਟ ਇਹਨੇ ਕੀ ਕਰਾਂ ਮੈਂ?
ਡੀਸੀ ਸਾਹਿਬ ਬੰਦਾ ਬਹੁਤ ਵਧੀਆ, ਕਹਿੰਦਾ ਮੈਂ ਕਰਾ ਰਿਹਾ, ਥੱਲੇ ਵਾਲਾ ਮਹਿਕਮਾ ਇਹਨਾਂ ਕੁਛ ਨਹੀਂ ਹਲੇ ਤੱਕ ਕੀਤਾ।
ਨਹੀਂ, ਹੁਣ ਆਪਾਂ ਬੰਦ ਨੂੰ ਕੀ ਹੁਣ ਵਾਪਸ ਪੂਰੀ ਕਰ ਰਹੇ ਹਾਂ ਕਿ ਕਿਵੇਂ ਕਰ ਰਹੇ ਹਾਂ?
ਨਹੀਂ ਜੀ, ਅੱਗੇ ਲਾਇਆ ਜੀ, ਅੱਗੇ ਬੰਨ ਲਾਇਆ ਜੀ, ਅੱਗੇ ਅੱਗੇ ਲਾਇਆ ਜੀ, ਅੱਗੇ ਲਾਤਾ ਜੀ। ਇੱਕ ਮਿੰਟ ਰੁਕਿਓ ਯਾਰ, ਅੱਗੇ
ਉਸ ਤੋਂ ਅੱਗੇ ਪ੍ਰਧਾਨ ਜੀ, ਉਸ ਤੋਂ ਉਸ ਤੋਂ ਅੱਗੇ ਜੀ ਹੁਣ ਅਸੀਂ ਇੱਕ ਬੰਨ ਲਾਇਆ ਜੀ ਇੱਕ ਅੱਗੇ, ਹੁਣ ਉਹ ਵੀ ਪੂਰੇ ਨਗਰ ਨੇ ਲਾਇਆ ਜੀ। ਆਹ ਜਿਹੜੇ ਤਿੰਨ ਪਿੰਡ ਚਾਰ ਨੇ, ਇਹਨਾਂ ਪਿੰਡਾਂ ਨੇ ਨਗਰ ਕੀਤੇ, ਸਾਰੇ ਨਗਰ ਨੇ ਜੀ ਲਾਇਆ।
ਅੱਛਾ, ਇੱਕ ਦੱਸਿਓ ਫਿਰ ਬਾਕੀ ਹੋਰ ਕਿਤੇ ਟੁੱਟਿਆ ਕਿ ਨਹੀਂ?
ਨਹੀਂ ਜੀ, ਹੋਰ ਟੁੱਟ ਗਿਆ ਹੁਣ ਉਸ ਤੋਂ ਅੱਗੇ, ਹੁਣ ਉਸ ਤੋਂ ਅੱਗੇ ਹੋਰ ਹੋ ਗਿਆ ਜੀ।
ਅਜੇ ਅੱਗੇ ਟੁੱਟ ਗਿਆ।
ਅੱਜ ਇੱਕ ਸਾਡੀ ਜੀ ਉੱਥੇ ਬਿਲਡਿੰਗ ਬਣੀ ਹੋਈ ਹੈ, ਬਿਲਡਿੰਗ ਦੇ ਬਿਲਕੁਲ ਨਾਲ ਚੱਲਦਾ ਹੁਣ।
ਅੱਛਾ,
ਬਿਲਡਿੰਗ ਦੇ ਸਰ ਨਾਲ ਚੱਲਦੇ ਆ ਹੁਣ ਇਸ ਟਾਈਮ ਬਿਲਡਿੰਗ ਵਿੱਚ ਆ, ਉਹ ਸਵੇਰ ਤੱਕ ਡਿੱਗ ਜਾਣੀ ਆ।
ਓਹੋ, ਅੱਛਾ, ਹੁਣ ਹੁਣ ਆਪਾਂ ਇੱਕ ਐਂ ਕਰੀਏ, ਦੋ ਚੀਜ਼ਾਂ ਹੈ।
ਬਹੁਤ ਨੁਕਸਾਨ ਹੈ ਇਲਾਕੇ ਦਾ ਜੀ। ਜੀ। ਇੱਕ ਮਿੰਟ ਵੇ, ਚੁੱਪ ਹੈ, ਚੁੱਪ ਚੁੱਪ। ਹਾਂਜੀ।
ਇੱਕ ਤਾਂ ਜਦੋਂ ਲੰਬਾ ਕੰਮ ਹੈ, ਇੱਕ ਤਾਂ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ, ਜੇ ਪ੍ਰਮਾਤਮਾ ਮਿਹਰ ਕਰੇ ਆਪਣੀ ਆਉਂਦੀ ਹੈ ਸਰਕਾਰ, ਆ ਸਾਰੇ ਕੰਕਰੀਟ ਦੇ ਬੰਦ ਬਣਨਗੇ।
ਬੋਲੇ।
ਦੋ ਇੱਕ ਮਿੰਟ ਯਾਰ, ਆਪਾਂ ਨਾ, ਮੇਰੀ ਬੇਨਤੀ ਹੈ, ਆਪਾਂ ਮੇਰੀ ਗੱਲ ਸੁਣ ਲਓ, ਨਾਰੇ ਹਲੇ ਕੋਈ ਜਦ ਆਪਾਂ ਦੋ ਗੱਲਾਂ ਸਭ ਤੋਂ ਪਹਿਲੇ ਮੈਂ ਕਰਨੀਆਂ।
ਓ ਯਾਰ ਸਵਾਲ ਤਾਂ ਇੱਕ ਮਿੰਟ ਵੀਰੇ, ਇੱਕ ਮਿੰਟ। ਜੀ ਜੀ ਹਾਂਜੀ। ਇੱਕ ਮਿੰਟ ਜੀ।
ਇੱਕ, ਕੋਈ ਵੀ ਗੰਦਾ ਪਾਣੀ ਇੱਕ ਬੂੰਦ ਵੀ ਮੈਂ ਦਰਿਆਵਾਂ 'ਚ ਨਹੀਂ ਜਾਣ ਦਿੰਦਾ।
ਸੱਤ ਵਚਨ ਜੀ। ਉਹ ਰੁਕ ਜਾਓ ਯਾਰ।
ਕਿਉਂਕਿ ਆ ਜਿਹੜਾ ਗੰਦਾ ਪਾਣੀ ਹੈ, ਆ ਮਰਵਾ ਰਿਹਾ ਪੰਜਾਬ ਦੀ ਜਵਾਨੀ ਨੂੰ ਤੇ ਸਾਰੇ ਲੋਕਾਂ ਨੂੰ। ਮੇਰੇ ਮਾਤਾ ਜੀ ਨੂੰ ਵੀ ਕੈਂਸਰ ਇਸ ਕਰਕੇ ਹੀ ਹੋਇਆ ਸੀ। ਸੋ ਇੱਕ ਤਾਂ ਮੈਂ ਮੇਰਾ ਜਿਵੇਂ ਸਹੁੰ ਵਾਂਗੂ ਹੈ ਕਿ ਮੈਂ ਨਹੀਂ ਗੰਦਾ ਪਾਣੀ ਪੈਣ ਦਿੰਦਾ ਇੱਕ ਬੂੰਦ ਵੀ ਸਰਕਾਰ ਆਉਂਦੇ। ਦੂਜੀ ਗੱਲ, ਆ ਜਿਹੜਾ ਬੰਦ ਹੈ, ਆ ਹਰ ਦੂਜੇ ਤੀਜੇ ਪੰਜਵੇਂ ਸਾਲ ਕੋਈ ਨਾ ਕੋਈ ਪੰਗਾ ਪੈਂਦਾ ਹੀ ਰਹਿੰਦਾ।
ਪੈਂਦਾ ਜੀ, ਸਹੀ ਗੱਲ ਹੈ।
ਕਰੋੜਾਂ ਰੁਪਏ ਖਰਾਬ ਹੁੰਦੇ। ਸਹੀ ਗੱਲ ਹੈ। ਇੱਕ ਵਾਰ ਸੱਤ ਅੱਠ ਹਜ਼ਾਰ ਕਰੋੜ ਲਾ ਕੇ ਕੰਕਰੀਟ ਦਾ ਉਹ ਇੱਕ ਪਾਸੇ ਤੋਂ ਕਰ ਰੋਪੜ ਤੋਂ ਅਖੀਰ ਤੱਕ ਪੱਕਾ ਕਰ, ਜਿਵੇਂ ਸੜਕਾਂ ਬਣਾਈ, ਮੈਂ ਕਿਹਾ ਸੀ ਨਾ।
ਰੋਪੜ ਤੋਂ ਕਰਾ ਦਿਓ ਜੀ,
ਬਿਲਕੁਲ ਜੀ, ਬਿਲਕੁਲ।
ਮੈਂ ਜਦੋਂ ਕਿਹਾ ਸੀ ਸੜਕਾਂ ਸੀਮੈਂਟ ਦੀ ਬਣਾਉਂਗਾ, ਲੋਕੀ ਕਹਿੰਦੇ ਐਵੇਂ ਹੀ ਕਰਦੇ, ਬਣਾਤੀਆਂ ਨਾ।
ਆਪ ਦੀਆਂ ਬਣੀਆਂ ਹੋਈਆਂ ਤੇ ਚੱਲ ਰਿਹਾ।
ਅੱਛਾ, ਦੂਜੀ ਆ ਇੱਕ ਤਾਂ ਆਹ ਗੱਲ ਹੋ ਗਈ।
ਹਾਂਜੀ, ਤੁਸੀਂ ਕੰਕਰੀਟ ਦੇ ਬੰਨ ਬਣਾਤੇ ਨਾ, ਸਾਨੂੰ ਹੋਰ ਬਸ ਹੋਰ ਕੋਈ ਨਹੀਂ ਚਾਹੀਦਾ।
ਬਸ ਕੰਕਰੀਟ ਦੇ ਬੰਨ ਬਣ ਜਾਣਗੇ।
ਹਾਂਜੀ।
ਹੁਣ ਇੱਕ ਗੱਲ ਕਰਨੀ ਅਸੀਂ, ਹੁਣ ਅਸੀਂ ਕੀ ਕਰਾਂਗੇ? ਮੈਂ ਕੱਲ ਮੀਟਿੰਗ ਸੱਦੀ ਹੈ ਪਾਰਟੀ ਦੀ ਇੱਕ ਤਾਂ ਜਿਹੜੇ ਖੇਤਾਂ 'ਚ ਸਿਲਟ ਆਇਆ ਆ ਗਿਆ, ਕਿੰਨੇ ਖੇਤਾਂ 'ਚ?
ਜੀ। ਜੀ
ਕਾਫੀ ਆ ਗਿਆ,
ਬਹੁਤ ਜ਼ਿਆਦਾ ਜੀ।
ਚਲੋ, ਜਿਹੜੇ ਵੀ ਖੇਤਾਂ 'ਚ ਸਿਲਟ ਆਇਆ, ਉਹ ਸੇਵਾ ਅਕਾਲੀ ਦਲ ਲਊਗਾ। ਉਹ ਸਿਲਟ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਪੰਜਾਬ ਤੋਂ, ਅਸੀਂ ਆਪਣੇ ਹਲਕੇ ਵੰਡ ਕੇ ਟਰੈਕਟਰ ਵੀ ਲੈਵਾਂਗੇ, ਡੀਜ਼ਲ ਵੀ ਸਾਡਾ, ਟਰੈਕਟਰ ਵੀ ਸਾਡਾ। ਤੁਹਾਡੀ ਮਦਦ ਕਰਕੇ ਦਸ ਕੁ ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੀ ਸਿਲਟ ਤੇ ਲੈਵਲ ਕਰਕੇ ਤੁਹਾਨੂੰ ਦੇ ਦਾਂਗੇ। ਦੂਜੀ ਗੱਲ ਦੂਜੀ ਗੱਲ ਜਿਹੜਾ ਸਿਲਟ ਜਿਹਦੇ ਖੇਤ 'ਚ ਹੈ, ਉਹ ਸਿਲਟ ਉਹਦਾ ਹੈ, ਜੋ ਮਰਜ਼ੀ ਤੁਸੀਂ ਵੇਚ ਸਕੋਗੇ। ਜੇ ਕੋਈ ਪੰਗਾ ਲਾਊਗਾ, ਮੈਂ ਅੱਗੇ ਖੜੂੰਗਾ।
ਸੱਤ ਵਜੇ।
ਹਾਂ, ਤੁਸੀਂ ਸੇਲ ਕਰ ਦਿਓ ਜਿੰਨਾ ਸਿਲਟ ਨਿਕਲਦਾ, ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ।
ਜੀ ਹਾਂਜੀ ਹਾਂਜੀ।
ਆਹ ਤਾਂ ਨਲਾਇਕ ਸਰਕਾਰ ਹੈ।
ਇੱਕ ਬੇਨਤੀ ਹੋਰ ਆ ਛੋਟੀ ਜੀ, ਸਾਡੇ ਆ ਰੋਡਾਂ ਦਾ ਬਹੁਤ ਮਾੜਾ ਹਾਲ ਆ ਜੀ।
ਤੁਸੀਂ ਰਾਹੋਂ ਰੋਡ ਤੋਂ ਦੇਖਿਆ ਜੀ ਆ ਕੇ ਤੁਸੀਂ, ਕਿੰਨਾ ਬੁਰਾ ਹਾਲ ਹੈ ਜੀ, ਕਿੰਨੀ ਟ੍ਰੈਫਿਕ ਸੀਗੀ, ਦੇਖਿਆ ਤੁਸੀਂ ਜਾ ਕੇ ਦੇਖ ਲਓ ਜੀ।
ਇਹ ਜੀ ਢਿੱਲੋਂ ਸਾਹਿਬ ਦੇ ਆਪ ਜੀ ਦੀ ਸਰਕਾਰ ਸੀ,
ਕਿਹੜੇ ਟੈਨਸ਼ਨ ਤੇ ਤੁਰ ਪਏ ਤੁਸੀਂ ਰੋਡ ਕਰਕੇ?
ਮੇਰੀ ਗੱਲ ਸੁਣ ਲਓ।
ਬਰਬਾਦੀ ਦਾ ਦਰਿਆ 'ਚ ਪੈ ਹੁਣ ਇਸ ਟਾਈਮ।
ਜਿਹੜੀਆਂ ਆ ਸੜਕਾਂ ਹੈ, ਇਹਦਾ ਮੇਰੇ ਕੋਲੇ ਹੁਣ ਕੋਈ ਇਲਾਜ ਨਹੀਂ, ਸਰਕਾਰ ਜੀ ਕਰ ਸਕਦੇ।
ਸੁਣ ਲਓ, ਸੁਣ ਲਓ।
ਇਹ ਸਾਨੂੰ ਪਤਾ ਹੈ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ। ਦੂਜੀ, ਜਿੱਥੇ ਕੋਈ ਚਾਰੇ ਦੀ ਲੋੜ ਹੈ ਮੈਨੂੰ ਦੱਸ ਦਿਓ, ਤੁਹਾਨੂੰ ਡੀਜ਼ਲ ਦੀ ਲੋੜ ਹੈ।
ਮੈਂ ਸਰਪੰਚ ਇਸ ਪਿੰਡ ਦਾ ਜੀ।
ਹਾਂ, ਡੀਜ਼ਲ ਦੀ ਲੋੜ ਹੈ ਹੈਗੀ ਹੁਣ?
ਡੀਜ਼ਲ ਨਹੀਂ, ਡੀਜ਼ਲ ਦੀ ਕਿਰਪਾ ਹੈ ਜੀ, ਤੁਸੀਂ ਆਪ ਜੀ ਵੱਲੋਂ ਉਹ ਆਪ ਜੀ ਨੇ ਦੇਣਾ, ਉਹ ਤੁਸੀਂ ਕਿਰਪਾ ਕਰੋ ਜੀ।
ਨਹੀਂ, ਡੀਜ਼ਲ ਵੀ ਮੈਂ ਮੈਂ ਹੀ ਦੇਣਾ।
ਹਾਂਜੀ ਹਾਂਜੀ।
ਸਰ ਬੇਨਤੀ ਆ, ਇੱਕ ਮਿੰਟ ਜੀ, ਇੱਕ ਮਿੰਟ।
ਬਾਦਲ ਸਾਹਿਬ, ਡੀਜ਼ਲ ਹਜੇ ਜੀ, ਡੀਜ਼ਲ ਚੱਲੀ ਜਾਂਦਾ ਜੀ।
ਪਹਿਲਾਂ ਤੁਸੀਂ ਸਾਡੇ ਪਿੰਡ
ਜਦੋਂ ਜ਼ਮੀਨਾਂ ਸਹੀ ਹੋਣਗੀਆਂ ਉਦੋਂ ਡੀਜ਼ਲ ਦੀ ਲੋੜ ਪੈਣੀ ਹੈ, ਬੰਦ ਨਹੀਂ ਕਰਨਾ।
ਇੱਕ ਮਿੰਟ ਯਾਰ, ਦੋ ਮਿੰਟ ਬੋਲਿਆ ਨਾ ਯਾਰ, ਦੋ ਮਿੰਟ।
ਅੱਗੇ ਸਮਝੋ ਕੀ।
ਸਾਡੇ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਾਰ ਪਈ ਆ,
ਅਸੀਂ ਬਹੁਤ ਸਾਰੇ ਪਿੰਡਾਂ ਦੇ ਤੁਹਾਡੇ ਜਥੇ ਸਾਰੇ ਖੜੇ ਅਸੀਂ ਇਕੱਠੇ ਹੋ ਕੇ। ਅਸੀਂ ਬੜਾ ਰੌਲਾ ਪਾਇਆ ਰੇਤੇ ਦੇ ਖਿਲਾਫ ਕਿ ਰੇਤਾ ਬੰਦ ਕੀਤਾ ਜਾਵੇ, ਪਰਚਾ ਵੀ ਕੀਤਾ, ਥਾਣੇ ਬੰਦ ਵੀ ਕੀਤਾ ਗਿਆ। ਸਾਡੀਆਂ ਤਿੰਨ ਪੰਚਾਇਤਾਂ ਦੇ ਪਰਚੇ ਹੋਏ, ਪਰ ਮਾਈਨਿੰਗ ਮਾਫੀਆ ਨੇ ਇੱਕ
ਸੁਣਵਾਈ ਨਹੀਂ ਹੋਈ ਜੀ ਸਾਡੀ।
ਚਾਲੀ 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 ਫੁੱਟ ਸਾਰੇ ਪਿੰਡ ਖੜੇ ਆ।
ਆ ਤਾਂ ਸਾਰੇ ਅੰਦਰ ਜਾਣਗੇ।
ਹਾਂ, ਦੇਖੋ ਸਾਡਾ ਜਿਹੜਾ ਸਾਡੇ ਜਿਹੜਾ ਹੜ੍ਹ ਆਇਆ ਨਾ,
ਕਿਉਂਕਿ ਨੁਕਸਾਨ ਹੀ ਮੈਂ ਤੁਹਾਨੂੰ ਸਹੀ ਦੱਸਾਂ, ਦੋ ਗੱਲ ਦੋ ਗੱਲਾਂ ਕਰਕੇ ਨੁਕਸਾਨ ਹੋਇਆ।
ਆਹ ਦੇਖੋ ਜੀ, ਆਪਾਂ ਮੈਂ ਸਾਰ
ਜੇ ਮੀਂਹ ਨਾਲ ਮੀਂਹ ਦਾ ਤਾਂ ਬਚਾਅ ਹੋ ਜਾਣਾ ਸੀ। ਵੱਡੇ ਬਾਦਲ ਸਾਹਿਬ ਕੀ ਕਰਦੇ ਸੀ, ਚਾਰ ਪੰਜ ਮਹੀਨੇ ਪਹਿਲੇ ਹੀ ਮੀਟਿੰਗ ਕਰਕੇ ਮਹਿਕਮੇ ਨੂੰ ਬੁਲਾ ਕੇ ਬੰਦ ਪੱਕੇ ਕਰਾਉਣੇ, ਡੀਸਿਲਟਿੰਗ ਕਰਨੀ, ਪਹਿਲੇ ਤਿਆਰੀ, ਡਰੇਨਾਂ ਸਾਫ਼ ਕਰਨੀ, ਅਸੀਂ ਤਿਆਰੀ ਕਰ ਲੈਂਦੇ ਸੀ। ਆ ਜਦੋਂ ਝਾੜੂ ਵਾਲਾ ਭਗਵੰਤ ਮਾਨ ਆਇਆ, ਚਾਰ ਸਾਲ ਹੋ ਗਏ ਮੀਟਿੰਗ ਨਹੀਂ ਕੀਤੀ, ਦੀਵਾਨੀ ਨਹੀਂ ਦਿੱਤੀ।
ਨਾ ਜੀ, ਬਿਮਾਰ ਹੋ ਕੇ ਹਸਪਤਾਲ 'ਚ ਪਏ ਆ।
ਨਾਲੇ ਨਾਲੇ ਹੋਰ ਹੈ, ਜਿਹੜਾ ਸਾਡੇ ਗੁਰਦਾਸਪੁਰ ਵਾਲਾ ਜਿਹੜਾ ਡੈਮ ਹੈ ਸਾਡਾ, ਉਹ ਚਾਰ ਮਹੀਨੇ ਪਹਿਲੇ ਇੰਜੀਨੀਅਰਾਂ ਨੇ ਲਿਖ ਕੇ ਦੇਤਾ ਕਿ ਆਹ ਟੁੱਟ ਜਾਣਾ, ਕਿਉਂ ਨਾ ਸਾਨੂੰ ਪੈਸਾ ਦਿਓ, ਉਹਨੂੰ ਤਕੜਾ ਕਰੀਏ। ਇੱਕ ਰੁਪਿਆ ਨਹੀਂ ਦਿੱਤਾ, ਟੁੱਟ ਗਿਆ, ਸਾਰਾ ਮਾਝਾ ਰੁੜ ਗਿਆ। ਆਹ ਤਾਂ ਇਹਨਾਂ ਦੀ ਨਲਾਇਕੀ ਕਰਕੇ ਹੈ। ਚਲੋ ਹੁਣ ਜਿਹੜਾ ਹੁਣ ਹੁਣ ਅਸੀਂ
ਬਾਦਲ ਸਾਹਿਬ, ਅੱਜ ਅਠਾਰਾਂ ਦਿਨ ਹੋ ਗਏ ਜੀ, ਅਠਾਰਾਂ ਦਿਨ ਹੋ ਗਏ, ਇਲਾਕਾ ਪੂਰੇ ਜ਼ੋਰ ਨਾਲ ਲੱਗਿਆ ਹੈ। ਆਪੋ ਆਪਣੇ ਸੰਦ ਲਏ ਹੋਏ ਆ ਜੀ, ਆਪਣੀਆਂ ਮਸ਼ੀਨਾਂ, ਆਪਣੇ ਟਰੈਕਟਰ ਲੱਗੇ ਹੋਏ ਆ ਜੀ।
ਹਾਂ
ਕੋਈ ਬਾਹਰੋਂ ਨਹੀਂ ਕੋਈ ਆਇਆ, ਕੋਈ ਸਰਕਾਰ ਵੱਲੋਂ ਕੋਈ ਟਰੈਕਟਰ ਨਹੀਂ ਮਿਲੇ, ਕੋਈ ਜੇਸੀਬੀਆਂ ਨਹੀਂ ਮਿਲੀਆਂ।
ਮੈਂ ਤਾਂ
ਫੇਰ ਵੀ ਸਾਨੂੰ ਪ੍ਰਸ਼ਾਸਨ ਕੰਮ ਨਹੀਂ ਕਰਨ ਦੇ ਰਿਹਾ ਜੀ।
ਇਲਾਕੇ ਦੀਆਂ ਜੇਸੀਬੀਆਂ, ਇਲਾਕੇ ਦੀ ਪੋਪਲੈਨ ਆਇਆ ਜੀ, ਆਪਣੀਆਂ ਮਸ਼ੀਨਾਂ ਲਾ ਕੇ, ਆਪਣੇ ਟਰੈਕਟਰ ਲਾ ਕੇ ਬਾਦਲ ਸਾਹਿਬ ਲੱਗੇ ਹੋਏ ਆ ਜੀ।
ਤੁਸੀਂ ਐਂ ਕਰੋ,
ਆ ਬਾਦਲ ਸਾਹਿਬ ਸੁਣੋ, ਆ ਸਰਪੰਚ ਸਾਹਿਬ ਦੀ ਵੀ ਸੁਣੋ ਜੀ।
ਪੈਸੇ ਇੱਕ ਤਾਂ ਐਂ ਕਰੋ, ਆ ਤਾਂ ਮੈਂ ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਸੁਣੋ।
ਸਰਪੰਚ ਸਾਹਿਬ।
ਇੱਕ ਤਾਂ ਦੋ ਲੱਖ ਮੈਂ ਹੁਣੀ ਫੜਾ ਰਿਹਾ, ਡੀਜ਼ਲ ਚਾਹੀਦਾ ਦੋ ਹਜ਼ਾਰ ਲੀਟਰ, ਤਿੰਨ ਹਜ਼ਾਰ ਲੀਟਰ, ਚਾਰ ਹਜ਼ਾਰ ਲੀਟਰ, ਤੁਸੀਂ ਦੱਸ ਦਿਓ ਸ਼ਰਨਜੀਤ ਨੂੰ ਕੱਲ, ਮੈਂ ਨਾਲ ਦੇ ਨਾਲ ਭੇਜ ਦੂੰਗਾ ਡੀਜ਼ਲ। ਸੋ that ਤੁਹਾਡੇ ਤੁਹਾਡੇ ਤੁਸੀਂ ਹੁਣ ਤੁਸੀਂ ਹੁਣ ਆਪਣਾ ਡੀਜ਼ਲ ਨਹੀਂ ਲਾਉਣਾ, ਤੁਸੀਂ ਹੁਣ ਆਪਣਾ ਡੀਜ਼ਲ
ਤੇ ਸਾਹਿਬ ਤੇਰਾ ਅਠਾਰਾਂ ਦਿਨ ਲਾਤਾ ਜੀ ਤੁਹਾਡੀ ਕਿਰਪਾ ਨਾਲ।
ਤੁਸੀਂ ਨਹੀਂ ਨਹੀਂ ਤੁਸੀਂ ਹੁਣ ਹੁਣ ਡੀਜ਼ਲ ਦਾ ਤੁਸੀਂ ਖਰਚਾ ਨਹੀਂ ਕਰਨਾ, ਆ ਸੇਵਾ ਮੈਂ ਲੈ ਲੈਣਾ। ਤੁਹਾਨੂੰ ਅਸੀਂ ਚਾਰ ਹਜ਼ਾਰ ਲੀਟਰ ਕੱਲ ਭੇਜ ਦਿੰਦੇ ਹਾਂ, ਉਹਦਾ ਤੁਸੀਂ ਵਰਤ
ਸੱਤ ਵਜੇ ਜੀ।
ਚਾਰ ਹਜ਼ਾਰ ਲੀਟਰ ਤੇਲ ਹੋ ਗਿਆ, ਬਾਕੀ ਦੋ ਲੱਖ ਰੁਪਏ
ਆ ਦੋ ਲੱਖ ਬਾਕੀ ਨੂੰ ਫੜਾਈਏ।
ਬਾਦਲ ਸਾਹਿਬ ਜੀ, ਬਾਦਲ ਸਾਹਿਬ, ਮੇਰੇ ਇੱਕ ਮੈਂ ਇੱਕ ਗੱਲ ਸੁਣਿਓ ਜੀ। ਮੈਂ ਸਵੇਰ ਦਾ ਹੀ ਉਰੇ ਆ, ਮੇਰੇ ਯਾਰ ਦੋਸਤ ਮੁੰਡੇ ਕਹਿੰਦੇ ਚਲੋ ਯਾਰ ਘਰੇ ਚੱਲ। ਮੈਂ ਕਿਹਾ ਨਹੀਂ ਜੀ, ਮੈਂ ਨਾ ਤੁਹਾਡਾ ਫੈਨ ਆ। ਮੈਂ ਕਿਹਾ ਮੈਂ ਉਰੇ ਹੀ ਆ, ਪੁੱਛ ਲਓ ਭਲਾ ਸਾਰੇ। ਮੈਂ ਕਿਹਾ ਇਹਨਾਂ ਦਾ ਮੈਂ ਫੈਨ ਆ, ਮੈਂ ਉਹਨਾਂ ਨਾਲ ਫੋਟੋ ਕਰਾ ਕੇ ਜਾਣੀ ਆ। ਬੋਲੇ ਸੋਨਿਆ ਕਰਾਣੀ ਆ।
ਆ ਜਾ ਆ ਜਾ ਆ ਜਾ।
ਤੂੰ ਜੋ ਮਰਜ਼ੀ ਕਰ ਲੈ ਬਾਦਲ ਸਾਹਿਬ ਨਾਲ।
ਪਰ ਬਾਦਲ ਸਾਹਿਬ ਵਰਗਾ ਬੰਦਾ ਨਹੀਂ ਆਣਾ ਇੱਥੇ ਕੋਈ ਵੀ।
ਆਪਾਂ ਫੋਟੋ ਕਰਾਣੀ ਹੈ ਜੀ।
ਚੰਗਾ ਜੀ, thank you.